ਤਰਨ ਤਾਰਨ ਦੀ ਜ਼ਿਮਨੀ ਚੋਣ ਦੀ ਗੱਲ ਕਰਦੇ ਹਾਂ। ਇਸ ਵੇਲੇ ਵੋਟਾਂ ਕਾਊਂਟ ਕੀਤੀਆਂ ਜਾ ਰਹੀਆਂ ਨੇ, ਵੋਟਸ ਦੀ ਕਾਊਂਟਿੰਗ ਹੋ ਰਹੀ ਹੈ ਔਰ ਉਸ ਦੇ ਵਿੱਚ ਬਹੁਤ ਕੁਝ ਸਾਹਮਣੇ ਆ ਰਿਹਾ। ਜੇ ਇਲੈਕਸ਼ਨ ਕਮਿਸ਼ਨ ਦੀ ਗੱਲ ਕਰੀਏ, ਇਸ ਵੇਲੇ ਅੱਠਵੇਂ ਰਾਊਂਡ ਤੱਕ ਇਹ ਸਥਿਤੀ ਪਹੁੰਚੀ ਹੋਈ ਹੈ। ਅੱਠਵੇਂ ਰਾਊਂਡ ਦੀ ਕਾਊਂਟਿੰਗ ਜਿਹੜੀ ਆ ਉਹ ਹੋ ਚੁੱਕੀ ਹੈ, ਅੱਗੇ ਹੌਲੀ-ਹੌਲੀ ਕੀਤੀ ਜਾ ਰਹੀ ਹੈ। ਤਰਨ ਤਾਰਨ ਦੇ ਸਮੀਕਰਨ ਸਾਹਮਣੇ ਆ ਰਹੇ ਆ, ਪਰ ਜਿਹੜੀ ਛਵੀ ਅੱਠਵੇਂ ਰਾਊਂਡ ਤੱਕ ਆਉਂਦੇ ਆਉਂਦੇ ਬਣ ਰਹੀ ਹੈ, ਉਸ ਦੇ ਅਕੋਰਡਿੰਗ ਇਹ ਲੱਗਦਾ ਕਿ ਦੋ ਹਜ਼ਾਰ ਬਾਈ ਵਾਲੀ ਜਿਹੜੀ ਛਵੀ ਹੈ, ਜੋ ਕ੍ਰੋਨੋਲੋਜੀ ਉਸ ਵੇਲੇ ਸੀ, ਉਹੀ ਕ੍ਰੋਨੋਲੋਜੀ ਇਸ ਵੇਲੇ ਨਜ਼ਰ ਆ ਰਹੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਜੋ ਸਥਿਤੀ ਸੀਗੀ, ਉਹੀ ਸਥਿਤੀ ਇਸ ਵੇਲੇ ਨਜ਼ਰ ਆ ਰਹੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਪਹਿਲੇ ਸਥਾਨ ਦੇ ਉੱਤੇ aam admi party ਸੀ। ਉਸ ਵੇਲੇ aam admi party ਨੇ ਪਹਿਲਾ ਸਥਾਨ ਹਾਸਲ ਕੀਤਾ ਸੀ ਔਰ ਹੁਣ ਵੀ aam admi party ਪਹਿਲੇ ਸਥਾਨ ਤੇ ਨਜ਼ਰ ਆ ਰਹੀ ਹੈ। ਦੂਸਰੇ ਸਥਾਨ ਦੇ ਉੱਤੇ ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਸੀ, ਹੁਣ ਵੀ ਸ਼੍ਰੋਮਣੀ ਅਕਾਲੀ ਦਲ ਦੂਸਰੇ ਸਥਾਨ ਦੇ ਉੱਤੇ ਨਜ਼ਰ ਆ ਰਿਹਾ। ਤੀਸਰੇ ਸਥਾਨ ਤੇ ਉਦੋਂ ਵੀ ਕਾਂਗਰਸ ਸੀ, ਹੁਣ ਵੀ ਕਾਂਗਰਸ ਹੀ ਤੀਸਰੇ ਸਥਾਨ ਤੇ ਨਜ਼ਰ ਆ ਰਹੀ ਹੈ। ਕ੍ਰੋਨੋਲੋਜੀ 'ਚ ਕੋਈ ਫਰਕ ਨਹੀਂ ਹੈ, ਪਰ ਕਿਵੇਂ ਇਹ ਕ੍ਰੋਨੋਲੋਜੀ ਇਸ ਤਰ੍ਹਾਂ ਬਣੀ ਹੈ, ਇਹ ਮਹੱਤਵਪੂਰਨ ਹੈ, ਇਹ ਸਮਝਣਾ ਜ਼ਰੂਰੀ ਹੈ। ਦੋ ਹਜ਼ਾਰ ਬਾਈ ਤੋਂ ਬਾਅਦ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਇਲੈਕਸ਼ਨ ਜਿਹੜੀ ਹੈ, ਉਹ ਇੱਕ ਮਹੱਤਵਪੂਰਨ ਮੋੜ ਸੀਗਾ ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ, ਤਰਨ ਤਾਰਨ ਦੀ ਚੋਣ ਦੇ ਵਿੱਚ, ਤਰਨ ਤਾਰਨ ਦੀ ਵੋਟ ਦੇ ਵਿੱਚ। ਔਰ ਖਾਸ ਤੌਰ ਦੇ ਉੱਤੇ ਲੋਕਾਂ ਦਾ ਰੁਝਾਨ ਜਿਹੜਾ ਆ, ਉਹ ਕਿਵੇਂ ਦੋ ਹਜ਼ਾਰ ਚੌਵੀ ਦੇ ਵਿੱਚ ਆ ਕੇ ਦੋ ਹਜ਼ਾਰ ਬਾਈ ਤੋਂ ਡਿਫਰੈਂਟ ਹੋਇਆ, ਉਹ ਇੱਕ ਮਹੱਤਵਪੂਰਨ ਐਂਗਲ ਹੈ, ਉਹਨੂੰ ਵੀ ਸਮਝਣਾ ਜ਼ਰੂਰੀ ਹੈ। ਔਰ ਖਾਸ ਤੌਰ ਦੇ ਉੱਤੇ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਜਦੋਂ ਤਰਨ ਤਾਰਨ ਦੀ ਬਾਈ ਇਲੈਕਸ਼ਨ ਹੋ ਰਹੀ ਹੈ, ਇਸ ਦੇ ਵਿੱਚ ਅਕਾਲੀ ਦਲ ਔਰ aam admi party ਦੀ ਜਿਹੜੀ ਅੰਦਰਲੀ ਟਸਲ ਹੈ, ਜਿੱਦਾਂ ਇੱਥੋਂ ਉਮੀਦਵਾਰ ਚੇਂਜ ਹੋਏ ਨੇ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਮਹੱਤਵਪੂਰਨ ਗੱਲ ਹੈ, ਵਿਚਾਰਨਯੋਗ ਗੱਲ ਹੈ, ਇਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਵੇਲੇ ਤਰਨ ਤਾਰਨ ਦੀ ਸਥਿਤੀ ਬਹੁਤ ਡਿਫਰੈਂਟ ਹੈ। ਜੇ ਦੋ ਹਜ਼ਾਰ ਬਾਈ ਦੀ ਗੱਲ ਕਰੀਏ, ਜੇ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ, ਇਹ ਦੋਵੇਂ ਸਾਲ, ਇਹਨਾਂ ਦੋਵਾਂ ਦੇ ਅੰਤਰਗਤ ਦਾ ਸਮਾਂ ਇਹ ਬਹੁਤ ਡਿਫਰੈਂਟ ਹੈ। ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ aam aadmi party ਦੀ। ਅੱਠਵਾਂ ਰਾਊਂਡ ਤੁਹਾਨੂੰ ਹੁਣ ਤੱਕ ਖਬਰ ਪਹੁੰਚਾਉਣ ਤੱਕ ਅੱਠਵਾਂ ਰਾਊਂਡ ਜਿਹੜਾ ਉਹ ਹੋ ਚੁੱਕਿਆ ਔਰ ਅੱਠਵੇਂ ਰਾਊਂਡ ਤੱਕ ਆਉਂਦੇ ਆਉਂਦੇ ਹਰਮੀਤ ਸਿੰਘ ਸੰਧੂ ਜਿਹੜੇ aam aadmi party ਤੋਂ ਉਮੀਦਵਾਰ ਨੇ, ਉਹ ਪਹਿਲੇ ਸਥਾਨ ਤੇ ਨੇ। ਅੱਠਵੇਂ ਰਾਊਂਡ ਦੇ ਵਿੱਚ ਉਹਨਾਂ ਨੂੰ ਵੀਹ ਹਜ਼ਾਰ ਚਾਰ ਸੌ ਚੁਰੰਜਾ ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਪਈਆਂ ਨੇ। ਵੀਹ ਹਜ਼ਾਰ ਚਾਰ ਸੌ ਚੁਰੰਜਾ ਵੋਟਾਂ ਹਰਮੀਤ ਸਿੰਘ ਸੰਧੂ ਨੂੰ ਪਈਆਂ ਨੇ। ਪਰ ਇੱਥੇ ਤੁਹਾਨੂੰ ਇਹ ਦੱਸ ਦਈਏ ਕਿ ਤੀਜੇ ਰਾਊਂਡ ਤੱਕ, ਤੀਸਰੇ ਰਾਊਂਡ ਤੱਕ ਹਰਮੀਤ ਸਿੰਘ ਸੰਧੂ ਦੂਜੇ ਨੰਬਰ ਤੇ ਸਨ। ਪਹਿਲੇ ਨੰਬਰ ਦੇ ਉੱਤੇ ਕੌਣ ਸਨ? ਸੁਖਵਿੰਦਰ ਕੌਰ ਰੰਧਾਵਾ। ਬੀਬੀ ਸੁਖਵਿੰਦਰ ਕੌਰ ਰੰਧਾਵਾ ਜੋ ਸ਼੍ਰੋਮਣੀ ਅਕਾਲੀ ਦਲ ਦੇ ਕੰਟੈਸਟੈਂਟ ਨੇ, ਉਹ ਹੁਣ ਦੂਸਰੇ ਸਥਾਨ ਤੇ ਆ ਪਹੁੰਚੇ ਨੇ। ਪਰ ਤੀਸਰੇ ਰਾਊਂਡ ਦੇ ਵਿੱਚ ਸੁਖਵਿੰਦਰ ਕੌਰ ਰੰਧਾਵਾ ਪਹਿਲੇ ਨੰਬਰ ਤੇ ਸਨ। ਅਕਾਲੀ ਦਲ ਪਹਿਲੇ ਨੰਬਰ ਤੇ ਚੱਲ ਰਿਹਾ ਸੀ, ਪਰ ਡੈਲੀਬਰੇਟਲੀ ਅਕਾਲੀ ਦਲ ਦੇ ਵਿੱਚ ਨਿਘਾਰ ਆਇਆ ਔਰ ਅਕਾਲੀ ਦਲ ਦੂਸਰੇ ਸਥਾਨ ਤੇ ਆ ਪਹੁੰਚਿਆ। ਪਹਿਲੇ ਨੰਬਰ ਦੇ ਉੱਤੇ ਹਰਮੀਤ ਸਿੰਘ ਸੰਧੂ ਨੇ, ਦੂਸਰੇ ਸਥਾਨ ਦੇ ਉੱਤੇ ਸੁਖਵਿੰਦਰ ਕੌਰ ਰੰਧਾਵਾ ਨੇ। ਸੁਖਵਿੰਦਰ ਕੌਰ ਰੰਧਾਵਾ ਨੂੰ ਜੇ ਵੋਟਾਂ ਦੀ ਗੱਲ ਕਰੀਏ, ਸੁਖਵਿੰਦਰ ਕੌਰ ਰੰਧਾਵਾ ਨੂੰ ਸੋਲਾਂ ਹਜ਼ਾਰ ਸੱਤ ਸੌ ਛਿਆਸੀ ਵੋਟਾਂ ਪਈਆਂ ਨੇ। ਹਰਮੀਤ ਸਿੰਘ ਸੰਧੂ ਤੇ ਸੁਖਵਿੰਦਰ ਕੌਰ ਰੰਧਾਵਾ ਦੇ ਵਿੱਚ ਜਿਹੜਾ ਵੋਟਾਂ ਦਾ ਫਰਕ ਹੈ, ਉਹ ਤਿੰਨ ਹਜ਼ਾਰ ਛੇ ਸੌ ਛਿਆਹਠ ਵੋਟਾਂ ਦਾ ਫਰਕ ਦੋਵਾਂ ਦੇ ਵਿੱਚ ਹੈ। ਪਰ ਸਮਝਣਾ ਜ਼ਰੂਰੀ ਹੈ ਕਿ ਸੁਖਵਿੰਦਰ ਕੌਰ ਰੰਧਾਵਾ ਸ਼੍ਰੋਮਣੀ ਅਕਾਲੀ ਦਲ ਦੂਸਰੇ ਸਥਾਨ ਤੇ ਕਿਵੇਂ ਪਹੁੰਚਿਆ। ਪਹਿਲਾ ਰਾਊਂਡ ਆਉਂਦਾ ਹੈ, ਦੂਸਰਾ ਰਾਊਂਡ ਆਉਂਦਾ, ਤੀਸਰਾ ਆਉਂਦਾ, ਇਹ ਤਿੰਨੇ ਰਾਊਂਡ ਸੁਖਵਿੰਦਰ ਕੌਰ ਰੰਧਾਵਾ ਪਹਿਲੇ ਸਥਾਨ ਤੇ ਰਹਿੰਦੇ ਨੇ। ਐਂ ਲੱਗਦਾ ਸ਼ਾਇਦ ਅਕਾਲੀ ਦਲ ਨੇ ਕਾਫੀ ਰਫ਼ਤਾਰ ਖਿੱਚੀ ਹੈ ਤਾਂ ਐਂ ਲੱਗਦਾ ਸੀ ਕਿ ਅਕਾਲੀ ਦਲ ਪਹਿਲੇ ਨੰਬਰ ਤੇ ਹੀ ਰਹੂਗਾ, ਕਿਉਂਕਿ ਜਦੋਂ ਵੀ ਜ਼ਿਮਨੀ ਚੋਣ ਹੋਈ ਹੈ ਲੰਘੇ ਕੁਝ ਸਮੇਂ ਦੇ ਵਿੱਚ, ਜਿਹੜੀ ਪਾਰਟੀ ਪਹਿਲੇ ਸਥਾਨ ਤੇ ਰਹੀ ਹੈ, ਉਹਨੇ ਆਪਣੀ ਪੋਜੀਸ਼ਨ ਹੋਲਡ ਕੀਤੀ ਹੈ, ਪਰ ਤਰਨਤਾਰਨ ਦੀ ਸੀਟ ਥੋੜੀ ਫਲਕਚੁਏਸ਼ਨ 'ਚ ਸੀਗੀ। ਅਕਾਲੀ ਦਲ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਬਾਈ ਦੇ ਵਿੱਚ ਜਾਣਾ ਪੈਣਾ ਹੈ। ਦੋ ਹਜ਼ਾਰ ਬਾਈ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਹਰਮੀਤ ਸਿੰਘ ਸੰਧੂ ਚੋਣ ਮੈਦਾਨ ਦੇ ਵਿੱਚ ਸਨ, ਜਿਹੜੇ ਅੱਜ aam admi party ਦੇ ਉਮੀਦਵਾਰ ਨੇ ਔਰ ਪਹਿਲੇ ਨੰਬਰ ਤੇ ਚੱਲ ਰਹੇ ਨੇ। ਅਕਾਲੀ ਦਲ ਦੀ ਉਮੀਦਵਾਰੀ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਦੂਸਰੇ ਸਥਾਨ ਦੇ ਉੱਤੇ ਹਰਮੀਤ ਸਿੰਘ ਸੰਧੂ ਰਹਿੰਦੇ ਨੇ, ਪਰ ਹਰਮੀਤ ਸਿੰਘ ਸੰਧੂ ਨੇ ਅਕਾਲੀ ਦਲ ਨੂੰ ਛੱਡ ਦਿੱਤਾ, aam admi party ਦੇ ਵਿੱਚ ਆ ਪਹੁੰਚੇ। aam admi party ਦੇ ਵਿੱਚ ਆ ਕੇ ਉਹਨਾਂ ਨੂੰ aam admi party ਨੇ ਸੀਟ ਵੀ ਦੇ ਦਿੱਤੀ। ਹੁਣ ਹਰਮੀਤ ਸਿੰਘ ਸੰਧੂ ਦੇ ਕੋਲ ਦੋ ਕੇਡਰ ਨੇ, ਇੱਕ ਹਰਮੀਤ ਸਿੰਘ ਸੰਧੂ ਦਾ ਆਪਣਾ ਕੇਡਰ ਹੈ, ਦੂਸਰਾ ਹਰਮੀਤ ਸਿੰਘ ਸੰਧੂ ਦਾ aam ਆਦਮੀ ਪਾਰਟੀ ਦਾ ਕੇਡਰ ਹੈ ਔਰ ਦੋਵੇਂ ਕੇਡਰ ਇਸ ਵੇਲੇ ਕੰਮ ਕਰਦੇ ਨਜ਼ਰ ਆ ਰਹੇ ਔਰ ਹਰਮੀਤ ਸਿੰਘ ਸੰਧੂ ਪਹਿਲੇ ਸਥਾਨ ਦੇ ਉੱਤੇ ਨਜ਼ਰ ਆ ਰਹੇ ਨੇ। ਦੂਸਰੇ ਨੰਬਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਆਉਣਾ ਇਹ ਇੱਕ ਵੱਡੀ ਗੱਲ ਹੈ। ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਬਾਈ ਦੇ ਵਿੱਚ ਦੂਸਰੇ ਨੰਬਰ ਤੇ ਹੁੰਦਾ, ਹਰਮੀਤ ਸਿੰਘ ਸੰਧੂ ਚੋਣ ਲੜਦੇ ਨੇ ਉਹਨਾਂ ਦੇ ਵੱਲੋਂ ਔਰ ਦੂਸਰੇ ਸਥਾਨ ਤੇ ਹੁੰਦਾ, ਪਰ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਖਵਿੰਦਰ ਕੌਰ ਰੰਧਾਵਾ ਦੂਸਰੇ ਸਥਾਨ ਦੇ ਉੱਤੇ ਪਹੁੰਚੇ ਹੋਏ ਨੇ। ਸੁਖਵਿੰਦਰ ਕੌਰ ਰੰਧਾਵਾ ਧਰਮੀ ਫੌਜੀ ਦੇ ਪਤਨੀ ਨੇ ਔਰ ਚੋਣ ਮੈਦਾਨ 'ਚ ਨਿੱਤਰੇ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਨੇ ਡਟ ਕੇ ਪ੍ਰਚਾਰ ਕੀਤਾ, ਸ਼੍ਰੋਮਣੀ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਨੇ, ਬਾਕੀ ਲੀਡਰਾਂ ਨੇ ਡਟ ਕੇ ਪ੍ਰਚਾਰ ਕੀਤਾ ਸੁਖਵਿੰਦਰ ਕੌਰ ਰੰਧਾਵਾ ਦਾ ਔਰ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਕੰਚਨਪ੍ਰੀਤ ਕੌਰ ਨੇ ਵੀ ਵਿਦੇਸ਼ ਤੋਂ ਆ ਕੇ ਇੱਥੇ ਖੂਬ ਪ੍ਰਚਾਰ ਕੀਤਾ। ਵੱਡੀ ਗੱਲ ਇਹ ਹੈ, ਸ਼੍ਰੋਮਣੀ ਅਕਾਲੀ ਦਲ ਦੇ ਮੈਟਰ ਦੇ ਵਿੱਚ ਇਹ ਸਮਝਣਾ ਜ਼ਰੂਰੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜ਼ਿਆਦਾਤਰ ਔਨ ਸਕਰੀਨ ਰਿਹਾ ਆ। ਸ਼੍ਰੋਮਣੀ ਅਕਾਲੀ ਦਲ ਸਕਰੀਨ ਦੇ ਉੱਤੇ ਡਟਿਆ ਰਿਹਾ। ਸ਼੍ਰੋਮਣੀ ਅਕਾਲੀ ਦਲ ਲਗਾਤਾਰ ਅੰਤਲੇ ਸਮੇਂ ਤੱਕ ਆਉਂਦੇ ਆਉਂਦੇ ਵੀ ਸਕਰੀਨ ਉੱਤੇ ਲਗਾਤਾਰ ਮੇਨਟੇਨ ਰਿਹਾ। ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਫੈਕਟਰ ਹੋ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਔਰ aam ਆਦਮੀ ਪਾਰਟੀ ਦੇ ਵਿਚਲੇ ਇਸ ਫਰਕ ਨੂੰ ਲੈ ਕੇ। ਹੁਣ ਜੇ ਆਪਾਂ ਗੱਲ ਕਰੀਏ ਅਕਾਲੀ ਦਲ ਦੀ, ਜਦੋਂ ਤੋਂ ਇਸ ਚੋਣ ਮੁਹਿੰਮ ਦੀ ਸ਼ੁਰੂਆਤ ਹੋਈ ਹੈ ਹੁਣ ਤੱਕ ਆਂਦੇ ਆਂਦੇ ਡੈਲੀਬਰੇਟਲੀ ਅਕਾਲੀ ਦਲ ਨੇ ਗੰਭੀਰ ਇਲਜ਼ਾਮ ਲਾਏ ਨੇ ਔਰ ਇਲਜ਼ਾਮ ਲੱਗੇ ਨੇ ਸੱਤਾਧਾਰੀ ਪਾਰਟੀ ਦੇ ਉੱਤੇ, ਪੁਲਿਸ ਦੀ ਮਸ਼ੀਨਰੀ ਨੂੰ ਦਾ ਗਲਤ ਇਸਤੇਮਾਲ ਕਰਨ ਨੂੰ ਲੈ ਕੇ ਇਲਜ਼ਾਮ ਲੱਗੇ ਨੇ, ਪਰਚੇ ਜਿਹੜੇ ਨੇ ਫੇਕ ਕਰਨ ਦੇ ਇਲਜ਼ਾਮ ਲੱਗੇ ਨੇ ਔਰ ਸ਼ਿਕਾਇਤ ਜਿਹੜੀ ਹੈ ਚੋਣ ਕਮਿਸ਼ਨ ਨੂੰ ਦੇ ਦਿੱਤੀ ਗਈ। ਉਹ ਸਾਰਾ ਕੁਝ ਅਸੀਂ ਦੇਖਿਆ, ਡੈਲੀਬਰੇਟਲੀ ਉਹ ਚੀਜ਼ਾਂ ਚੋਣ ਮੁਹਿੰਮ ਨੂੰ ਲੈ ਕੇ ਲਗਾਤਾਰ ਔਨ ਸਕਰੀਨ ਰਹੀਆਂ। ਪਰ ਇੱਥੇ ਇਹ ਸਮਝਣਾ ਜ਼ਰੂਰੀ ਹੈ ਕਿ aam ਆਦਮੀ ਪਾਰਟੀ ਸੱਤਾਧਾਰੀ ਪਾਰਟੀ ਜਿਹੜੀ ਹੈ ਇਹ ਹੁਣ ਤੱਕ ਜਾਣੀ ਜਾਂਦੀ ਰਹੀ ਹੈ ਔਨ ਸਕਰੀਨ ਰਹਿਣ ਨੂੰ ਲੈ ਕੇ, ਭਾਵੇਂ ਉਹ ਸੋਸ਼ਲ ਮੀਡੀਆ ਹੋਵੇ, ਭਾਵੇਂ ਉਹ ਨਿਊਜ਼ ਚੈਨਲਸ ਹੋਣ, ਭਾਵੇਂ ਉਹ ਫਿਜ਼ੀਕਲ ਬੋਰਡਸ ਹੋਣ, ਪੋਸਟਰਸ ਹੋਣ, aam ਆਦਮੀ ਪਾਰਟੀ ਨੇ ਕਦੀ ਵੀ ਉਹ ਮੌਕਾ ਨਹੀਂ ਛੱਡਿਆ ਜਿੱਥੇ aam ਆਦਮੀ ਪਾਰਟੀ ਆਪਣੀ ਐਡਵਰਟੀਜ਼ਮੈਂਟ ਕਰ ਸਕੇ, ਜਿੱਥੇ aam ਆਦਮੀ ਪਾਰਟੀ ਆਪਣੇ ਆਪ ਨੂੰ ਪ੍ਰਚਾਰ ਸਕੇ। ਯਾਨੀ ਕਿ aam ਆਦਮੀ ਪਾਰਟੀ ਦਾ ਜਿਹੜਾ ਪਬਲਿਕ ਰਿਲੇਸ਼ਨ ਸਰਵਿਸ ਹੈਗਾ ਆ ਉਹ ਕਾਫੀ ਮਜ਼ਬੂਤ ਰਿਹਾ। ਪਰ ਐਂ ਲੱਗਿਆ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਐਤਕੀ ਉਹ ਸਕਰੀਨ ਜਿਹੜਾ ਟਾਈਮ ਹੈ ਉਹ aam ਆਦਮੀ ਪਾਰਟੀ ਤੋਂ ਜ਼ਿਆਦਾ ਅਕਾਲੀ ਦਲ ਲੈ ਗਿਆ, ਕਿਉਂਕਿ ਉਸ ਦੇ ਵਿੱਚ ਇਲਜ਼ਾਮ ਵੀ ਲਗਾਏ ਗਏ ਅਕਾਲੀ ਦਲ ਦੇ ਵੱਲੋਂ, ਕੰਚਨਪ੍ਰੀਤ ਕੌਰ ਦੇ ਵੱਲੋਂ ਇਲਜ਼ਾਮ ਲਗਾਏ ਗਏ, ਸੁਖਬੀਰ ਸਿੰਘ ਬਾਦਲ ਨੇ ਇਲਜ਼ਾਮ ਲਾਏ, ਧਰਨੇ ਹੋਏ, ਮੁਜ਼ਾਹਰੇ ਹੋਏ, ਪੁਲਿਸ ਆਫੀਸਰਸ ਦੇ ਜਿਹੜੇ ਆਫਿਸਰਸ ਨੇ ਉਹ ਘੇਰੇ ਗਏ, ਐਸਐਸਪੀ ਰਵਜੋਤ ਕੌਰ ਗਰੇਵਾਲ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਆ। ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੂੰ ਜਿਹੜੀ ਚਿੱਠੀ ਲਿਖ ਕੇ ਭੇਜੀ ਜਾਂਦੀ ਹੈ। ਲਗਾਤਾਰ ਡੈਲੀਬਰੇਟਲੀ ਅਕਾਲੀ ਦਲ ਜਿਹੜਾ ਆ ਉਹ ਚੋਣ ਚੋਣ ਮੁਹਿੰਮ ਦੇ ਵਿੱਚ ਮੁਜ਼ਾਹਰੇ ਕਰਦਾ ਰਿਹਾ, ਧਰਨੇ ਕਰਦਾ ਰਿਹਾ, ਇਲਜ਼ਾਮ ਲਾਉਂਦਾ ਰਿਹਾ, ਇਲਜ਼ਾਮ ਤਰਾਸ਼ੀ ਹੁੰਦੀ ਰਹੀ। ਕੰਚਨਪ੍ਰੀਤ ਕੌਰ ਜਿਹੜੇ ਨੇ ਉਹ ਲਗਾਤਾਰ ਔਨ ਸਕਰੀਨ ਰਹੇ, ਯਾਨੀ ਕਿ ਅਕਾਲੀ ਦਲ ਨੇ ਕੰਪੈਰੀਟਿਵਲੀ ਜਿਹੜਾ ਸਕਰੀਨ ਟਾਈਮ ਹੈ ਉਹ ਜ਼ਿਆਦਾ ਲੈ ਲਿਆ। ਹੁਣ ਉਸੇ ਚੀਜ਼ ਨੂੰ ਲੈ ਕੇ ਐਂ ਲੱਗਦਾ ਸੀ ਕਿ ਸ਼ਾਇਦ ਅਕਾਲੀ ਦਲ ਜਿਹੜਾ ਉਹ ਅੱਗੇ ਵਧ ਜਾਊਗਾ, ਔਰ ਜੋ ਦੇਖਣ ਨੂੰ ਵੀ ਮਿਲਿਆ, ਪਹਿਲੇ ਤੋਂ ਤੀਸਰੇ ਰਾਊਂਡ ਦੇ ਵਿੱਚ ਅਕਾਲੀ ਦਲ ਅੱਗੇ ਨਜ਼ਰ ਆਇਆ, ਅੱਗੇ ਵੱਧਦਾ ਨਜ਼ਰ ਆਇਆ। ਹੋ ਸਕਦਾ ਕਿ ਉਹਦੇ ਵਿੱਚ ਇਹ ਵੀ ਇੱਕ ਵੱਡਾ ਕਾਰਨ ਹੋਵੇ, ਪਰ ਅਕਾਲੀ ਦਲ ਨੂੰ ਲੈ ਕੇ, ਅਕਾਲੀ ਦਲ ਦੇ ਆਪਣੇ ਕੇਡਰ ਨੂੰ ਲੈ ਕੇ, ਤਰਨਤਾਰਨ ਇੱਕ ਪੰਥਕ ਸੀਟ ਹੋਣ ਨੂੰ ਲੈ ਕੇ ਇਹ ਬਹੁਤ ਸਾਰੇ ਸਵਾਲ ਨੇ। ਹੋ ਸਕਦਾ ਹੈ ਕਿ ਪੰਥਕ ਸੀਟ ਜਿਹੜੀ ਹੈ ਜਾਂ ਅਕਾਲੀ ਦਲ ਦਾ ਰੁਝਾਨ ਜਿਹੜਾ ਇਹਨਾਂ ਖੇਤਰਾਂ ਦੇ ਵਿੱਚ ਜ਼ਿਆਦਾ ਹੋਵੇ, ਕਿਉਂਕਿ aam admi party ਉੱਥੇ ਬਿਹਤਰ ਪਰਫਾਰਮ ਕਰਦੀ ਹੈ ਕੰਪੈਰੀਟਿਵਲੀ ਜਿੱਥੇ ਸ਼ਹਿਰੀ ਇਲਾਕਾ ਜ਼ਿਆਦਾ ਹੋਵੇ, ਸ਼ਹਿਰੀ ਖਿੱਤਾ ਜ਼ਿਆਦਾ ਹੋਵੇ। ਔਰ ਤਰਨਤਾਰਨ ਜਿੱਥੇ ਬੀਜੇਪੀ ਦੀ ਕੋਈ ਇਨਵੋਲਵਮੈਂਟ ਸ਼ਹਿਰ ਦੇ ਵਿੱਚ ਨਹੀਂ ਰਹਿੰਦੀ ਜਾਂ ਬੀਜੇਪੀ ਦੀ ਕੰਪੈਰੀਟਿਵਲੀ ਓਨੀ ਇਨਵੋਲਵਮੈਂਟ ਸ਼ਹਿਰ ਦੇ ਵਿੱਚ ਨਹੀਂ ਰਹਿੰਦੀ, ਉੱਥੇ ਸਿਚੁਏਸ਼ਨ ਜਿਹੜੀ ਹੈ ਉਹ ਬਦਲ ਜਾਂਦੀ ਹੈ, ਉੱਥੇ aam admi party ਜਿਹੜੀ ਹੈ ਉਹ ਜ਼ਿਆਦਾ ਬਿਹਤਰ ਪਰਫਾਰਮ ਕਰ ਸਕਦੀ ਹੈ। ਪਰ ਹੁਣ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਜਿਹੜੀ ਆ ਉਹ ਸਾਫ਼ ਹੁੰਦੀ ਨਜ਼ਰ ਆ ਰਹੀ ਹੈ, ਹਾਲਾਂਕਿ ਅੱਧ ਦੇ ਵਿੱਚ ਪਹੁੰਚ ਗਏ ਆ, ਸੋਲਾਂ ਰਾਊਂਡਸ ਹੋਣੇ ਆ ਔਰ ਅੱਠ ਰਾਊਂਡਸ ਹੋ ਚੁੱਕੇ ਨੇ, ਹਜੇ ਵੀ ਪੋਜੀਸ਼ਨ ਬਦਲ ਸਕਦੀ ਹੈ, ਪਰ ਦੂਸਰੇ ਸਥਾਨ ਦੇ ਉੱਤੇ ਅੱਠਵੇਂ ਰਾਊਂਡ ਦੇ ਆਉਂਦੇ ਆਉਂਦੇ ਸੁਖਵਿੰਦਰ ਕੌਰ ਰੰਧਾਵਾ ਹੈਗੇ ਨੇ। ਹੁਣ ਅੱਗੇ ਚੱਲਦੇ ਹਾਂ, ਕਾਂਗਰਸ ਦੀ ਗੱਲ ਕਰਦੇ ਹਾਂ। ਕਾਂਗਰਸ ਪਾਰਟੀ ਯਾਨੀ ਕਿ ਕਰਨਬੀਰ ਸਿੰਘ ਬੁਰਜ, ਕਰਨਬੀਰ ਸਿੰਘ ਬੁਰਜ ਦੇ ਵੱਲੋਂ ਜਿਹੜੀ ਵੋਟ ਹਾਸਲ ਕੀਤੀ ਗਈ ਹੈ, ਕਰਨਬੀਰ ਬੁਰਜ ਅੱਠ ਹਜ਼ਾਰ ਸੱਤ ਸੌ ਸੱਠ ਵੋਟਾਂ ਹਾਸਲ ਕਰ ਚੁੱਕੇ ਨੇ। ਔਰ ਇੱਥੇ ਆ ਕੇ ਇੱਕ ਫਰਕ ਵੇਖਣ ਨੂੰ ਜ਼ਰੂਰ ਮਿਲਿਆ ਹੈ। ਇੱਥੇ ਆ ਕੇ ਫਰਕ ਇਹ ਵੇਖਣ ਨੂੰ ਮਿਲਿਆ ਹੈ ਕਿ ਕਰਨਬੀਰ ਬੁਰਜ ਹੁਣ ਚੌਥੇ ਨੰਬਰ ਤੇ ਆ ਪਹੁੰਚੇ ਨੇ। ਚੌਥੇ ਨੰਬਰ ਤੇ ਕਰਨਬੀਰ ਬੁਰਜ ਨੇ ਨੌ ਹਜ਼ਾਰ ਚਾਰ ਸੌ ਸੱਤਰ ਵੋਟਾਂ, ਔਰ ਕਰਨਬੀਰ ਬੁਰਜ ਨੂੰ ਸਰਪਾਸ ਕਿਹਨੇ ਕੀਤਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਮੋੜ ਹੈ। ਕਰਨਬੀਰ ਬੁਰਜ ਨੂੰ ਸਰਪਾਸ ਕਰਨ ਵਾਲਾ ਵਿਅਕਤੀ ਹੋਰ ਕੋਈ ਨਹੀਂ ਹੈ, ਸਗੋਂ ਮਨਦੀਪ ਸਿੰਘ ਖਾਲਸਾ। ਮਨਦੀਪ ਸਿੰਘ ਖਾਲਸਾ ਲਗਾਤਾਰ ਚੌਥੇ ਸਥਾਨ ਤੇ ਬਣਿਆ ਹੋਇਆ ਸੀ, ਐਂ ਲੱਗ ਰਿਹਾ ਸੀ ਕਿ ਸ਼ਾਇਦ ਅਕਾਲੀ ਦਲ ਵਾਰਿਸ ਪੰਜਾਬ ਦੇ ਕੁਝ ਖੇਡ ਨਹੀਂ ਖੇਡ ਪਾਊਗਾ, ਪਰ ਜੇ ਆਪਾਂ ਗੱਲ ਕਰੀਏ ਇਸ ਸਮੀਕਰਨ ਦੀ ਤੇ ਨੌਵੇਂ ਰਾਊਂਡ ਤੱਕ ਆਂਦੇ ਆਂਦੇ ਕਰਨਬੀਰ ਬੁਰਜ ਨੂੰ ਪਛਾੜ ਦਿੱਤਾ ਗਿਆ। ਕਰਨਬੀਰ ਬੁਰਜ ਜਿਹੜੇ ਹੁਣ ਤੱਕ ਤੀਜੇ ਸਥਾਨ ਤੇ ਸਨ, ਇੰਡੀਅਨ ਨੈਸ਼ਨਲ ਕਾਂਗਰਸ ਦੇ ਕੰਟੈਸਟੈਂਟ ਸਨ, ਉਹ ਹੁਣ ਹੇਠਾਂ ਆ ਗਏ ਨੇ, ਚੌਥੇ ਸਥਾਨ ਤੇ ਆ ਗਏ ਔਰ ਤੀਜੇ ਸਥਾਨ ਦੇ ਉੱਤੇ ਮਨਦੀਪ ਸਿੰਘ ਖਾਲਸਾ ਨੇ। ਮਨਦੀਪ ਸਿੰਘ ਖਾਲਸਾ ਜਿਹੜੇ ਅਕਾਲੀ ਦਲ ਵਾਰਿਸ ਪੰਜਾਬ ਦੇ ਕੰਟੈਸਟੈਂਟ ਨੇ ਔਰ ਅਕਾਲੀ ਦਲ ਵਾਰਿਸ ਪੰਜਾਬ ਦੇ ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਐਨਐਸਏ ਦੇ ਚੱਲਦੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ, ਉਹਨਾਂ ਦੇ ਕੰਟੈਸਟੈਂਟ ਨੇ ਔਰ ਉਹ ਹੁਣ ਤੀਸਰੇ ਸਥਾਨ ਦੇ ਉੱਤੇ ਮਨਦੀਪ ਸਿੰਘ ਖਾਲਸਾ ਆ ਪਹੁੰਚੇ ਨੇ। ਮਨਦੀਪ ਸਿੰਘ ਖਾਲਸਾ ਦੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਇਸ ਵੇਲੇ ਕੱਲਾ ਵੋਟ ਕੱਲਾ ਚੋਣ ਨਹੀਂ ਲੜਦਾ ਪਿਆ, ਉਹਨਾਂ ਨੂੰ ਕੱਲੀ ਇੱਕ ਧੜੇ ਦੀ ਵੋਟ ਨਹੀਂ ਪਈ, ਸਗੋਂ ਉਹਨਾਂ ਨੂੰ ਕਿਊਮੂਲੇਟਿਵ ਵੋਟ ਪਈ ਹੈ। ਇਹ ਸਮਝਣਾ ਜ਼ਰੂਰੀ ਹੈ ਕਿਉਂਕਿ ਨਾ ਸਿਰਫ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਕੈਡਰ, ਪਰ ਉਹਨਾਂ ਦੇ ਨਾਲ ਨਾਲ ਪੁਨਰ ਸੁਰਜੀਤ ਅਕਾਲੀ ਦਲ ਯਾਨੀ ਕਿ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਕੈਡਰ, ਦੂਸਰੇ ਪਾਸੇ ਅਕਾਲੀ ਦਲ ਅੰਮ੍ਰਿਤਸਰ ਯਾਨੀ ਕਿ ਸਿਮਰਨਜੀਤ ਸਿੰਘ ਮਾਨ ਦਾ ਕੈਡਰ, ਇਹ ਦੋਵੇਂ ਕੰਮ ਕਰ ਰਹੇ ਨੇ। ਔਰ ਇਹੋ ਜਿਹੀ ਪੋਜੀਸ਼ਨ ਦੇ ਵਿੱਚ ਭਾਵੇਂ ਮਨਦੀਪ ਸਿੰਘ ਖਾਲਸਾ ਨੇ ਖਾਤਾ ਚੰਗੀ ਤਰ੍ਹਾਂ ਨਹੀਂ ਖੋਲਿਆ। ਭਾਵੇਂ ਜਿਵੇਂ ਪ੍ਰਤੀਤ ਹੋ ਰਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ ਜਾਂ ਉਹਨਾਂ ਦੇ ਕੰਟੈਸਟੈਂਟ ਨੇ, ਉਸ ਤਰ੍ਹਾਂ ਤਰਨ ਤਾਰਨ ਦੇ ਵਿੱਚ ਨਹੀਂ ਹੋਇਆ, ਪਰ ਇਸ ਦੇ ਬਾਵਜੂਦ ਹੁਣ ਹੌਲੀ-ਹੌਲੀ ਉੱਪਰ ਆਉਣੇ ਸ਼ੁਰੂ ਹੋ ਗਏ ਨੇ। ਅੱਠਵੇਂ ਰਾਊਂਡ ਤੱਕ ਮਨਦੀਪ ਸਿੰਘ ਖਾਲਸਾ ਚੌਥੇ ਸਥਾਨ ਤੇ ਸਨ, ਪਰ ਨੌਵਾਂ ਰਾਊਂਡ ਸ਼ੁਰੂ ਹੋਣ ਸਾਰ ਇਹ ਪਤਾ ਲੱਗ ਗਿਆ ਕਿ ਮਨਦੀਪ ਸਿੰਘ ਖਾਲਸਾ ਉੱਪਰ ਹੋ ਕੇ ਤੇ ਤੀਜੇ ਸਥਾਨ ਦੇ ਉੱਤੇ ਆ ਪਹੁੰਚੇ ਨੇ। ਕਰਨਬੀਰ ਬੁਰਜ ਨੂੰ ਮਨਦੀਪ ਸਿੰਘ ਖਾਲਸਾ ਨੇ ਪਛਾੜ ਦਿੱਤਾ। ਹੁਣ ਮਨਦੀਪ ਸਿੰਘ ਖਾਲਸਾ ਇਹ ਸਾਫ਼ ਜ਼ਾਹਿਰ ਕਰ ਰਹੇ ਸੀ ਕਿ ਉਹ ਜਿੱਤੇ ਪਏ ਨੇ, ਕਿ ਤਰਨ ਤਾਰਨ ਆਪਣਾ ਹਲਕਾ ਹੈ, ਤਰਨ ਤਾਰਨ ਪੰਥਕ ਹਲਕਾ ਹੈ, ਖਡੂਰ ਸਾਹਿਬ ਲੋਕ ਸਭਾ ਹਲਕਾ ਦਾ ਵਿਧਾਨ ਸਭਾ ਹਲਕਾ ਹੈ। ਔਰ ਤਰਨ ਤਾਰਨ ਹਲਕੇ ਦੇ ਵਿੱਚ ਜਦੋਂ ਮਨਦੀਪ ਸਿੰਘ ਖਾਲਸਾ ਨੂੰ ਇਸ ਤਰ੍ਹਾਂ ਡੈਲੀਬਰੇਟਲੀ ਘੱਟ ਵੋਟ ਪਵੇ, ਇੱਥੇ ਆ ਕੇ ਹੈਰਾਨੀ ਹੁੰਦੀ ਹੈ ਕਿ ਕੀ ਤਰਨ ਤਾਰਨ ਦੇ ਲੋਕਾਂ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹਨਾਂ ਨੂੰ ਵਿਸਾਰ ਦਿੱਤਾ ਆ, ਉਹਨਾਂ ਨੂੰ ਪਿੱਛੇ ਛੱਡ ਦਿੱਤਾ ਗਿਆ, ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਵੋਟ ਪਈ ਸੀ ਉਹ ਦੁਬਾਰਾ ਹੁਣ ਨਹੀਂ ਪਊਗੀ? ਜਾਂ ਸਵਾਲ ਇਹ ਵੀ ਖੜਦਾ ਕਿ ਕੀ ਇੰਨੀ ਘੱਟ ਵੋਟ ਪੈਣ ਦਾ ਮਤਲਬ ਇਹ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਤੇ ਹੁਣ ਉਹ ਰੁਝਾਨ ਜਾਂ ਉਹ ਭਰੋਸਾ ਕੀ ਤਰਨ ਤਾਰਨ ਹਲਕੇ ਦਾ, ਖਡੂਰ ਸਾਹਿਬ ਹਲਕੇ ਦਾ ਨਹੀਂ ਰਹਿ ਗਿਆ? ਇਹ ਵੀ ਆਪਣੇ ਆਪ ਦੇ ਵਿੱਚ ਇੱਕ ਹੈਰਾਨ ਕਰਨ ਵਾਲੀ ਗੱਲ ਹੈ। ਪਰ ਦੂਸਰੇ ਪਾਸੇ ਇਹ ਗੱਲ ਜ਼ਰੂਰੀ ਹੈ ਕਿ ਕਰਨਬੀਰ ਬੁਰਜ ਹੁਣ ਚੌਥੇ ਨੰਬਰ ਤੇ ਆ ਪਹੁੰਚੇ ਨੇ। ਕਰਨਬੀਰ ਬੁਰਜ ਬਾਰੇ ਗੱਲ ਕਰਨੀ ਜ਼ਿਆਦਾ ਜ਼ਰੂਰੀ ਬਣਦੀ ਹੈ, ਕਿਉਂਕਿ ਕਰਨਬੀਰ ਬੁਰਜ ਨੂੰ ਲੈ ਕੇ ਕਾਂਗਰਸ ਦੇ ਵਿੱਚ ਇੱਕ ਅਲੱਗਾ ਵਿਵਾਦ ਖੜਾ ਹੋਇਆ ਸੀ। ਕਰਨਬੀਰ ਬੁਰਜ ਜਿਹੜੇ ਨੇ ਉਹ ਭਾਵੇਂ ਉਹਨਾਂ ਦੀ ਪਾਰਟੀ ਜਿਹੜੀ ਹੈ ਉਹ ਟਕਸਾਲੀ ਹੈ, ਭਾਵੇਂ ਉਹ ਕਾਂਗਰਸ ਦੇ ਟਕਸਾਲੀ ਲੀਡਰ ਨੇ, ਭਾਵੇਂ ਉਹਨਾਂ ਦਾ ਪਰਿਵਾਰ ਕਾਂਗਰਸ ਦਾ ਟਕਸਾਲੀ ਲੀਡਰ ਹੈ, ਪਰ ਇਸ ਦੇ ਬਾਵਜੂਦ ਇੱਕ ਵਿਵਾਦ ਖੜਾ ਹੋ ਗਿਆ ਸੀਗਾ ਕਿ ਕਰਨਬੀਰ ਬੁਰਜ ਨੂੰ ਸ਼ਾਇਦ ਬਦਲਿਆ ਜਾ ਸਕਦਾ ਸੀਗਾ, ਕਰਨਬੀਰ ਬੁਰਜ ਬਦਲ ਦਿੱਤੇ ਜਾ ਸਕਦੇ ਸੀਗੇ, ਪਰ ਕਰਨਬੀਰ ਬੁਰਜ ਨੂੰ ਬਦਲਿਆ ਨਹੀਂ ਗਿਆ ਔਰ ਕਰਨਬੀਰ ਬੁਰਜ ਜਿਹੜੇ ਨੇ ਉਹ ਉੱਥੇ ਹੀ ਰਹੇ, ਸਸਟੇਨ ਕੀਤੇ ਔਰ ਉਹਨਾਂ ਨੇ ਪ੍ਰਚਾਰ ਕੀਤਾ। ਉਹਨਾਂ ਦੇ ਹੱਕ ਦੇ ਵਿੱਚ raja warring ਨੇ ਪ੍ਰਚਾਰ ਕੀਤਾ, ਪ੍ਰਤਾਪ ਸਿੰਘ ਬਾਜਵਾ, ਪੂਰਾ ਕਾਂਗਰਸ ਦਾ ਜਿਹੜਾ ਕੇਡਰ ਆ, ਜੋ ਕੋਈ ਵੀ ਉੱਥੇ ਨਜ਼ਰ ਆਇਆ, ਭਾਵੇਂ ਸਾਰੇ ਨਜ਼ਰ ਨਹੀਂ ਆਏ ਪਰ ਜਿੰਨੇ ਵੀ ਆਏ ਉੱਥੇ ਮੌਜੂਦ ਰਹੇ। ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ ਉੱਥੇ ਨਜ਼ਰ ਆਏ, ਸਾਰੇ ਹੀ ਡੈਲੀਬਰੇਟਲੀ ਪ੍ਰਚਾਰ ਕਰਦੇ ਨਜ਼ਰ ਆਏ। ਪਰ ਕਰਨਬੀਰ ਬੁਰਜ ਨੂੰ ਲੈ ਕੇ, ਕਾਂਗਰਸ ਨੂੰ ਲੈ ਕੇ ਵਿਵਾਦ ਇਹ ਰਿਹਾ ਕਿ ਕਾਂਗਰਸ ਪਾਰਟੀ ਦਾ ਨਿਘਾਰ ਕੁਝ ਵੱਖਰੋ ਵੱਖੋ ਵੱਖਰੇ ਨੁਕਤਿਆਂ ਦੇ ਵਿੱਚ ਸਾਹਮਣੇ ਪੇਸ਼ ਆਇਆ। ਪਹਿਲੀ ਗੱਲ ਤਾਂ raja warring ਦੀ ਗੱਲ ਕਰਾਂਗੇ। raja warring ਦੀਆਂ ਕੁਝ ਗੱਲਾਂ ਜਿਹੜੀਆਂ ਨੇ ਉਹ ਸ਼ਾਇਦ ਉੱਥੇ ਅਸਰ ਕਰ ਗਈਆਂ, ਜਿਹੜੀਆਂ ਗੱਲਾਂ ਦਾ ਵਿਵਾਦ ਬਣਿਆ, ਭਾਵੇਂ ਉਹ ਸਾਬਕਾ ਕੇਂਦਰੀ ਮੰਤਰੀ ਬੂਟਾ ਸਿੰਘ ਦੀ ਗੱਲ ਹੋਵੇ, ਭਾਵੇਂ ਉਹ ਉਹ ਦੋ ਸਿੱਖ ਬੱਚਿਆਂ ਦੀ ਗੱਲ ਹੋਵੇ। raja warring ਦੇ ਇਹਨਾਂ ਵਿਵਾਦਾਂ ਨੂੰ ਲੈ ਕੇ, ਉਹਨਾਂ ਦੇ ਉੱਤੇ ਹੋਏ ਪਰਚੇ ਨੂੰ ਲੈ ਕੇ, ਐਸਸੀ ਕਮਿਸ਼ਨ ਦੇ ਲੱਗੇ ਇਲਜ਼ਾਮਾਂ ਨੂੰ ਲੈ ਕੇ ਇਹ ਵਿਵਾਦ ਭਖਿਆ ਔਰ ਹੋ ਸਕਦਾ ਕਿ ਇਹਦਾ ਵੀ ਅਸਰ ਤਰਨ ਤਾਰਨ ਦੇ ਵਿੱਚ ਵੇਖਣ ਨੂੰ ਮਿਲਿਆ ਹੋਵੇ। ਔਰ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਉੱਤੇ ਵੀ ਇੱਕ ਵਿਵਾਦ ਖੜਾ ਹੋ ਗਿਆ, ਉਹ ਪੋਸਟਰ ਵਾਲੀ ਤਸਵੀਰ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਇਹ ਸਾਰਾ ਕੁਝ ਵਿਵਾਦਜਨਕ ਹੈ ਔਰ ਇਹ ਸਾਰਾ ਸਾਰਾ ਕੁਝ ਜਿਹੜਾ ਕਾਂਗਰਸ ਪਾਰਟੀ ਦੇ ਵਾਸਤੇ ਪ੍ਰੋਬਲਮੈਟਿਕ ਹੋਇਆ ਹੋਵੇਗਾ। ਪਰ ਇਸ ਦੇ ਬਾਵਜੂਦ ਕਰਨਬੀਰ ਬੁਰਜ ਜਿਹੜੇ ਨੇ ਉਹ ਤੀਸਰੇ ਸਥਾਨ ਤੇ ਨੇ। ਕਰਨਬੀਰ ਬੁਰਜ ਜਿਹੜੇ ਉਹਨਾਂ ਨੇ ਤੀਸਰਾ ਸਥਾਨ ਹੋਲਡ ਕੀਤਾ ਸੀਗਾ ਔਰ ਹੁਣ ਡੈਲੀਬਰੇਟਲੀ ਉਹਨਾਂ ਦੇ ਵਿੱਚ ਨਿਘਾਰ ਆਇਆ ਔਰ ਉਸ ਤੋਂ ਬਾਅਦ ਉਹ ਚੌਥੇ ਸਥਾਨ ਤੇ ਆ ਪਹੁੰਚੇ ਨੇ। ਉਹਨਾਂ ਦਾ ਇਹ ਨਿਘਾਰ ਜਿਹੜਾ ਆ ਇਹ ਕਾਂਗਰਸ ਵਾਸਤੇ ਹਾਨੀਕਾਰਕ ਸਾਬਤ ਹੋ ਸਕਦਾ ਹੈ। ਕਾਂਗਰਸ ਚਾਹੁੰਦੀ ਹੋਵੇਗੀ ਕਿ ਜੋ ਬਰਨਾਲੇ ਹੋਇਆ ਸੀਗਾ, ਜਿਸ ਤਰ੍ਹਾਂ ਬਰਨਾਲੇ ਦੇ ਵਿੱਚ ਜਿੱਤ ਹਾਸਲ ਕੀਤੀ ਸੀ, ਐਤਕੀ ਵੀ ਤਰਨ ਤਾਰਨ ਦੇ ਵਿੱਚ ਉਵੇਂ ਜਿੱਤ ਹਾਸਲ ਕੀਤੀ ਜਾਵੇ। ਪਰ ਤਰਨ ਤਾਰਨ ਦੇ ਵਿੱਚ ਨੌਵੇਂ ਰਾਊਂਡ ਤੱਕ ਆਉਂਦੇ ਆਉਂਦੇ ਕਾਂਗਰਸ ਪਾਰਟੀ ਜਿਹੜੀ ਹੈ ਉਹ ਚੌਥੇ ਸਥਾਨ ਤੇ ਆ ਪਹੁੰਚੀ ਔਰ ਮਨਦੀਪ ਸਿੰਘ ਖਾਲਸਾ ਜਿਹੜੇ ਨੇ ਉਹਨਾਂ ਨੇ ਇੱਕ ਅਪਵਰਡ ਰੁਝਾਨ ਜਿਹੜਾ ਉਹ ਦਿਖਾਇਆ। ਜ਼ਰੂਰ ਮਨਦੀਪ ਸਿੰਘ ਖਾਲਸਾ ਦੀ ਗੱਲ ਕਰੀਏ ਤੇ ਉਹਨਾਂ ਨੂੰ ਵੱਧ ਵੋਟਾਂ ਨੌਵੇਂ ਨੌਵੇਂ ਰੁਝਾਨ ਦੇ ਵਿੱਚ ਪੈ ਗਈਆਂ, ਨੌਵੇਂ ਰਾਊਂਡ ਦੇ ਵਿੱਚ ਪੈ ਗਈਆਂ। ਦਸ ਹਜ਼ਾਰ ਚਾਰ ਸੌ ਸੋਲਾਂ ਵੋਟਾਂ ਜਿਹੜੀਆਂ ਨੇ ਮਨਦੀਪ ਸਿੰਘ ਖਾਲਸਾ ਨੂੰ ਪਈਆਂ। ਕਰਨਵੀਰ ਬੁਰਜ ਨੌ ਹਜ਼ਾਰ ਚਾਰ ਸੌ ਸੱਤਰ ਵੋਟਾਂ ਦੇ ਨਾਲ ਚੌਥੇ ਸਥਾਨ ਤੇ ਆ ਪਹੁੰਚੇ ਨੇ। ਜੇ ਆਪਾਂ ਨੌਵੇਂ ਰਾਊਂਡ ਦੀ ਵੀ ਗੱਲ ਕਰ ਲਈਏ ਤੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹ ਤੇਈ ਹਜ਼ਾਰ ਸੱਤ ਸੌ ਤਿਹੱਤਰ ਵੋਟਾਂ ਦੇ ਨਾਲ ਪਹਿਲੇ ਸਥਾਨ ਦੇ ਉੱਤੇ ਬਣੇ ਹੋਏ ਨੇ ਔਰ ਉਹਨਾਂ ਦੇ ਕੋਲ ਮਾਰਜਨ ਹੈਗਾ ਪੰਜ ਹਜ਼ਾਰ ਪੰਜ ਸੌ ਦਸ ਵੋਟਾਂ ਦਾ। ਔਰ ਦੂਸਰੇ ਸਥਾਨ ਦੇ ਉੱਤੇ ਸੁਖਵਿੰਦਰ ਕੌਰ ਰੰਧਾਵਾ ਨੇ ਅਠਾਰਾਂ ਹਜ਼ਾਰ ਦੋ ਸੌ ਤਰੇਹਠ ਵੋਟਾਂ ਸੁਖਵਿੰਦਰ ਕੌਰ ਰੰਧਾਵਾ ਕੋਲ ਨੇ। ਮਨਦੀਪ ਸਿੰਘ ਖਾਲਸਾ ਜਿਵੇਂ ਹੁਣੀ ਦੱਸ ਕੇ ਹਟੇ ਆ, ਔਰ ਉਸ ਤੋਂ ਬਾਅਦ ਕਰਨਵੀਰ ਸਿੰਘ ਬੁਰਜ। ਪਰ ਹੈਰਾਨੀ ਦੀ ਗੱਲ ਹੈ ਕਿ ਬੀਜੇਪੀ ਇਸ ਵੇਲੇ ਸਭ ਤੋਂ ਹੇਠਾਂ ਹੈ, ਬੀਜੇਪੀ ਇਸ ਵੇਲੇ ਸਭ ਤੋਂ ਨੀਚੇ ਹੈ। ਬੀਜੇਪੀ ਨੂੰ ਹੁਣ ਤੱਕ ਹਰਜੀਤ ਸਿੰਘ ਸੰਧੂ ਨੂੰ ਇਸ ਇਸ ਵੇਲੇ ਤੱਕ ਤਿੰਨ ਹਜ਼ਾਰ ਨੌ ਵੋਟਾਂ ਮਹਿਜ਼ ਪਈਆਂ ਨੇ, ਤਿੰਨ ਹਜ਼ਾਰ ਨੌ ਵੋਟਾਂ ਸਿਰਫ ਪਈਆਂ ਨੇ। ਹੋ ਸਕਦਾ ਹੈ ਕਿ ਬੀਜੇਪੀ ਨੂੰ ਆਪਣਾ ਜਿਹੜਾ ਰੁਝਾਨ ਹੈ ਉਹ ਤਰਨਤਾਰਨ ਦੇ ਵਿੱਚ ਉਸ ਤਰ੍ਹਾਂ ਨਾ ਨਜ਼ਰ ਆਵੇ, ਹੋ ਸਕਦਾ ਹੈ ਕਿ ਜ਼ਮਾਨਤ ਵੀ ਜ਼ਬਤ ਹੋ ਜਾਵੇ, ਕਿਉਂਕਿ ਜੋ ਪਰਿਸਥਿਤੀਆਂ ਬਣਦੀਆਂ ਪਈਆਂ ਉਹ ਸਾਹਮਣੇ ਨਜ਼ਰ ਆ ਰਹੀਆਂ ਨੇ, ਦੋ ਹਜ਼ਾਰ ਬਾਈ ਵਾਲੇ ਸਮੀਕਰਨ ਬਣਦੇ ਨਜ਼ਰ ਆ ਰਹੇ ਨੇ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.